ਪ੍ਰਦਰਸ਼ਨਕਾਰੀ ਕਿਸਾਨਾਂ ਤੇ ਫਿਰ ਭੜਕੀ kangana ranaut. ਕਿਹਾ ਕਿਸਾਨ ਅੰਦੋਲਨ ਦੇ ਦੌਰਾਨ ਰੇਪ ਹੋਏ, ਮਾਰ ਕੇ ਲਾਸ਼ਾਂ ਨੂੰ ਲਟਕਾਇਆ ਗਿਆ। ਭਾਰਤ ਦੇ ਵਿੱਚ ਵੀ ਪੈਦਾ ਹੋ ਸਕਦੀ ਸੀ ਬੰਗਲਾਦੇਸ਼ ਜਿਹੀ ਸਥਿਤੀ। ਕੰਗਨਾ ਨੇ ਸੱਚ ਬੋਲਣ ਕਰਕੇ ਪੰਜਾਬ ਦੇ ਵਿੱਚ ਫਿਲਮ ਦਾ ਵਿਰੋਧ ਹੋਣ ਦਾ ਲਾਇਆ ਇਲਜ਼ਾਮ। ਕਿਹਾ ਸੂਬੇ ਦੇ ਵਿੱਚ ਵੱਧ ਫੁੱਲ ਰਹੀ ਹੈ ਖਾਲਿਸਤਾਨ ਗੈਂਗ। ਉੜਤਾ ਪੰਜਾਬ ਦੇ ਵਿੱਚ ਵੀ ਦਿਖਾਈ ਸੀ ਰਿਐਲਿਟੀ। ਸ਼ੰਭੂ ਬਾਰਡਰ ਮਾਮਲੇ ਨੂੰ ਲੈ ਕੇ 2 ਵਜੇ ਹੋਵੇਗੀ ਕਿਸਾਨ ਆਗੂਆਂ ਦੀ ਪ੍ਰਸ਼ਾਸਨ ਦੇ ਨਾਲ ਮੀਟਿੰਗ। ਸਰਵਣ ਸਿੰਘ ਪੰਧੇਰ ਤੇ ਜਗਜੀਤ ਡੱਲੇਵਾਲ ਹੋਣਗੇ ਸ਼ਾਮਿਲ। ਬੇਸਿੱਟਾ ਰਹੀ ਸੀ ਪਿਛਲੀ ਮੀਟਿੰਗ। ਅੰਮ੍ਰਿਤਸਰ 'ਚ NRI ਤੇ ਜਾਨਲੇਵਾ ਹਮਲੇ ਦੇ ਮਾਮਲੇ 'ਚ 5 ਗ੍ਰਿਫਤਾਰ। ਗੋਲੀਆਂ ਮਾਰਨ ਵਾਲੇ ਹਮਲਾਵਰਾਂ ਦੀ ਤਲਾਸ਼ ਜਾਰੀ। ਪਹਿਲੀ ਪਤਨੀ ਦੇ ਭਰਾ ਨੇ ਹੀ ਵਿਦੇਸ਼ ਤੋਂ ਦਿੱਤੀ ਸੀ ਸੁਪਾਰੀ। ਹਵਾਲਾਤੀ ਦੀ ਪਤਨੀ ਦਾ ਕਪੂਰਥਲਾ ਜੇਲ੍ਹ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ। HIV positive ਹੋਣ ਦੀ ਰਿਪੋਰਟ ਮਿਲਣ ਤੇ ਜੇਲ੍ਹ ਦੇ ਵਿੱਚ ਨਹੀਂ ਦਿੱਤੀ ਐਂਟਰੀ, ਬਾਹਰ ਹੀ ਜ਼ਮੀਨ ਤੇ ਲਟਾਇਆ। ਸੁਪਰਡੈਂਟ ਨੇ ਖਾਰਜ ਕੀਤੇ ਇਲਜ਼ਾਮ। ਅੰਮ੍ਰਿਤਸਰ ਪਹੁੰਚੇ ਮਨੀਸ਼ ਸਿਸੋਦੀਆ ਥੋੜੀ ਦੇਰ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਹੋਣਗੇ ਨਤਮਸਤਕ। ਦੁਰਗਿਆਣਾ ਮੰਦਿਰ ਦੇ ਵੀ ਕਰਨਗੇ ਦਰਸ਼ਨ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਨਤਮਸਤਕ ਹੋਏ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ। ਮੰਤਰੀ ਬਣਨ ਤੋਂ ਬਾਅਦ ਪਹਿਲੀ ਵਾਰ ਪਹੁੰਚੇ, ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਮਨ ਕੀ ਬਾਤ 'ਚ ਬੋਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਨੌਜਵਾਨ ਸਿਆਸਤ ਦੇ ਵਿੱਚ ਆਉਣ ਨੂੰ ਤਿਆਰ, ਬਸ ਸਹੀ ਮਾਰਗਦਰਸ਼ਨ ਦੀ ਤਲਾਸ਼। ਗੈਰ ਸਿਆਸੀ ਪਿਛੋਕੜ ਵਾਲੇ ਲੋਕ ਰਾਜਨੀਤੀ ਵਿੱਚ ਆਉਣ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ kangana ranaut ਦੇ ਨਾਲ ਜੁੜੀ ਹੋਈ, ਕਿਸਾਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਪ੍ਰਦਰਸ਼ਨਕਾਰੀ ਕਿਸਾਨਾਂ ਤੇ ਫਿਰ ਭੜਕੀ ਹੈ kangana ranaut. ਬੰਗਲਾਦੇਸ਼ ਜਿਹੀ ਸਥਿਤੀ ਭਾਰਤ ਦੇ ਵਿੱਚ ਵੀ ਹੋ ਸਕਦੀ ਸੀ। kangana ranaut ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਕੰਗਨਾ ਦਾ ਕਹਿਣਾ ਹੈ ਕਿ ਕਿਸਾਨ ਅੰਦੋਲਨ ਦੇ ਦੌਰਾਨ ਰੇਪ ਹੋਏ, ਮਾਰ ਕੇ ਲਾਸ਼ਾਂ ਨੂੰ ਲਟਕਾਇਆ ਗਿਆ, ਪ੍ਰਦਰਸ਼ਨ ਦੇ ਨਾਂ ਤੇ ਹਿੰਸਾ ਫੈਲਾਈ ਗਈ। kangana ranaut ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਕੰਗਨਾ ਦਾ ਕਹਿਣਾ ਹੈ ਕਿ ਹਿੰਸਕ ਪ੍ਰਦਰਸ਼ਨਕਾਰੀਆਂ ਦੀ ਪਲਾਨਿੰਗ ਬਹੁਤ ਲੰਮੀ ਸੀ। ਪੰਜਾਬ ਦੇ ਵਿੱਚ ਫਿਲਮ ਦੇ ਵਿਰੋਧ ਤੇ ਔਖੀ ਹੋਈ ਹੈ kangana ranaut. ਉਸ ਦਾ ਕਹਿਣਾ ਹੈ ਕਿ ਮੈਂ ਪੰਜਾਬ ਤੇ ਸੱਚ ਬੋਲਿਆ, ਇਸ ਲਈ ਵਿਰੋਧ ਹੋ ਰਿਹਾ ਹੈ। ਉੜਤਾ ਪੰਜਾਬ ਫਿਲਮ ਦੇ ਵਿੱਚ ਪੰਜਾਬ ਦੀ ਰਿਐਲਿਟੀ ਹੈ। ਆਪਣੀ ਫਿਲਮ ਨੂੰ ਲੈ ਕੇ, ਫਿਲਮ ਐਮਰਜੈਂਸੀ ਨੂੰ ਲੈ ਕੇ kangana ranaut ਦੇ ਵੱਲੋਂ ਸਫਾਈ ਦਿੱਤੀ ਗਈ ਹੈ। ਉਸ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਗੈਂਗ ਵੱਧ ਫੁੱਲ ਰਹੀ ਹੈ। ਕੁਝ ਲੋਕ ਹਰ ਵਕਤ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਰਹੇ ਨੇ। ਮੇਰੀ ਫਿਲਮ ਨੂੰ ਸੈਂਸਰ ਬੋਰਡ ਨੇ ਬਿਨਾਂ ਕਿਸੇ ਇਤਰਾਜ਼ ਦੇ ਪਾਸ ਕੀਤਾ ਹੈ। ਕੰਗਨਾ ਦੇ ਬਿਆਨ ਤੇ ਸਿਆਸੀ ਘਮਸਾਨ ਵੀ ਸ਼ੁਰੂ ਹੋ ਗਿਆ। ਕੰਗਨਾ ਦੇ ਬਿਆਨ ਤੇ ਕਾਂਗਰਸੀ ਆਗੂ ਭੜਕੇ ਨੇ। ਕਾਂਗਰਸੀ ਆਗੂ ਰਾਜਕੁਮਾਰ ਵੇਰਕਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕੰਗਨਾ ਤੇ NSA ਲਗਾ ਕੇ ਡਿਬਰੂਗੜ੍ਹ ਭੇਜਿਆ ਜਾਵੇ। ਕੰਗਨਾ ਦੇ ਬਿਆਨ ਤੇ ਬੀਜੇਪੀ ਆਗੂ ਹਰਜੀਤ ਗਰੇਵਾਲ ਦਾ ਬਿਆਨ ਵੀ ਆ ਗਿਆ। ਉਹਨਾਂ ਦਾ ਕਹਿਣਾ ਹੈ ਕਿ kangana ranaut ਅੱਗ ਦੇ ਨਾਲ ਖੇਡ ਰਹੀ ਹੈ। ਬੀਜੇਪੀ ਆਗੂ ਹਰਜੀਤ ਗਰੇਵਾਲ ਦੇ ਵੱਲੋਂ ਕੰਗਨਾ ਨੂੰ ਨਿਸ਼ਾਨੇ ਤੇ ਲਿਆ ਗਿਆ। ਹਾਲਾਂਕਿ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਬੀਜੇਪੀ ਦੇ ਹੀ ਲੋਕ ਸਭਾ ਮੈਂਬਰ ਨੇ kangana ranaut, ਪਰ ਬੀਜੇਪੀ ਆਗੂ ਹਰਜੀਤ ਗਰੇਵਾਲ ਦਾ ਕਹਿਣਾ ਹੈ ਕਿ kangana ranaut ਅੱਗ ਦੇ ਨਾਲ ਖੇਡ ਰਹੀ ਹੈ, ਕੰਗਨਾ ਅਜਿਹੀ ਬਿਆਨਬਾਜ਼ੀ ਤੋਂ ਪਰਹੇਜ਼ ਕਰੇ। ਨਸੀਹਤ ਵੀ ਬੀਜੇਪੀ ਨੂੰ ਦਿੱਤੀ ਜਾ ਰਹੀ ਹੈ kangana ranaut ਨੂੰ। ਬੀਜੇਪੀ ਕਿਸਾਨਾਂ ਦੇ ਨਾਲ ਖੜੀ ਹੈ। ਨਾਲ ਹੀ ਹਰਜੀਤ ਗਰੇਵਾਲ ਦੇ ਵੱਲੋਂ ਕਿਹਾ ਗਿਆ ਕਿ ਬੀਜੇਪੀ ਕਿਸਾਨਾਂ ਦੇ ਨਾਲ ਖੜੀ ਹੈ, ਕੰਗਨਾ ਜਾਣਬੁੱਝ ਕੇ ਫਿਲਮ ਨੂੰ ਕੰਟਰੋਵਰਸੀ ਬਣਾ ਰਹੀ ਹੈ। ਨਾਲ ਹੀ ਹਰਜੀਤ ਗਰੇਵਾਲ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੰਗਨਾ ਜਾਣਬੁੱਝ ਕੇ ਫਿਲਮ ਨੂੰ ਕੰਟਰੋਵਰਸੀ ਬਣਾ ਰਹੀ ਹੈ, ਕਿਉਂਕਿ ਲਗਾਤਾਰ kangana ranaut ਦੀ ਫਿਲਮ ਹੈ ਜੋ ਐਮਰਜੈਂਸੀ, ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਸ਼੍ਰੋਮਣੀ ਕਮੇਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਇਸ ਤੋਂ ਇਲਾਵਾ ਕਈ ਸਿੱਖ ਜਥੇਬੰਦੀਆਂ ਇਸ ਫਿਲਮ ਦਾ ਸਿੱਧੇ ਤੌਰ ਤੇ ਵਿਰੋਧ ਕਰ ਰਹੀਆਂ ਨੇ। ਸਿੱਖਾਂ ਦਾ ਅਕਸ ਵਿਗਾੜਨ ਦੀ ਕੋਸ਼ਿਸ਼ ਦੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਤੇ ਇਸ ਦੇ ਵਿਚਾਲੇ kangana ranaut ਦਾ ਇਹ ਬਿਆਨ ਸਾਹਮਣੇ ਆਇਆ ਤੇ ਇਸ ਨੂੰ ਲੈ ਕੇ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਦੇ ਵੱਲੋਂ ਸਿੱਧੇ ਤੌਰ ਤੇ kangana ranaut ਨੂੰ, ਬੀਜੇਪੀ ਨੂੰ ਨਿਸ਼ਾਨੇ ਤੇ ਲਿਆ ਗਿਆ ਤਾਂ ਪ੍ਰਦਰਸ਼ਨਕਾਰੀ ਕਿਸਾਨਾਂ ਤੇ ਭੜਕਦੀ ਹੋਈ ਨਜ਼ਰ ਆਈ ਹੈ kangana ranaut. kangana ranaut ਦਾ ਕਹਿਣਾ ਹੈ ਕਿ ਬੰਗਲਾਦੇਸ਼ ਜਿਹੀ ਸਥਿਤੀ ਭਾਰਤ ਦੇ ਵਿੱਚ ਵੀ ਹੋ ਸਕਦੀ ਸੀ। ਕਿਸਾਨ ਅੰਦੋਲਨ ਦੇ ਦੌਰਾਨ ਰੇਪ ਹੋਏ, kangana ranaut ਦਾ ਵੱਡਾ ਬਿਆਨ ਹੈ। ਉਹਨਾਂ ਦਾ ਕਹਿਣਾ ਹੈ ਕਿ ਮਾਰ ਕੇ ਲਾਸ਼ਾਂ ਨੂੰ ਲਟਕਾਇਆ ਗਿਆ, ਪ੍ਰਦਰਸ਼ਨ ਦੇ ਨਾਂ ਤੇ ਹਿੰਸਾ ਫੈਲਾਈ ਗਈ, ਹਿੰਸਕ ਪ੍ਰਦਰਸ਼ਨਕਾਰੀਆਂ ਦੀ ਪਲਾਨਿੰਗ ਬਹੁਤ ਲੰਮੀ ਸੀ। ਪੰਜਾਬ ਦੇ ਵਿੱਚ ਫਿਲਮ ਦੇ ਵਿਰੋਧ ਤੇ ਵੀ kangana ranaut ਦੇ ਵੱਲੋਂ ਆਪਣੀ ਸਫਾਈ ਦਿੱਤੀ ਗਈ ਹੈ। ਕੰਗਨਾ ਦਾ ਕਹਿਣਾ ਹੈ ਕਿ ਮੈਂ ਪੰਜਾਬ ਤੇ ਸੱਚ ਬੋਲਿਆ, ਇਸ ਲਈ ਵਿਰੋਧ ਹੋ ਰਿਹਾ ਹੈ। ਉੜਤਾ ਪੰਜਾਬ ਫਿਲਮ ਦੇ ਵਿੱਚ ਪੰਜਾਬ ਦੀ ਰਿਐਲਿਟੀ ਹੈ, ਪੰਜਾਬ ਦੇ ਵਿੱਚ ਖਾਲਿਸਤਾਨ ਗੈਂਗ ਵੱਧ ਫੁਰ ਰਹੀ ਹੈ। kangana ranaut ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਕੰਗਨਾ ਦਾ ਕਹਿਣਾ ਹੈ ਕਿ ਕੁਝ ਲੋਕ ਹਰ ਵਕਤ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਰਹੇ ਨੇ। ਮੇਰੀ ਫਿਲਮ ਨੂੰ ਸੈਂਸਰ ਬੋਰਡ ਨੇ ਬਿਨਾਂ ਕਿਸੇ ਇਤਰਾਜ਼ ਦੇ ਪਾਸ ਕੀਤਾ। ਆਪਣੀ ਫਿਲਮ ਐਮਰਜੈਂਸੀ ਨੂੰ ਲੈ ਕੇ ਵੀ kangana ranaut ਦੇ ਵੱਲੋਂ ਸਫਾਈ ਦਿੱਤੀ ਗਈ ਹੈ।
ਸਾਡੀ ਸਰਕਾਰ ਕਮਜ਼ੋਰ ਹੁੰਦੀ ਤਾਂ ਬੰਗਲਾਦੇਸ਼ ਜਿਹੀ ਸਥਿਤੀ ਭਾਰਤ 'ਚ ਵੀ ਹੋ ਸਕਦੀ ਸੀ। ਇੱਥੇ ਕਿਸਾਨ ਅੰਦੋਲਨ ਦੌਰਾਨ ਕੀ ਕੀ ਹੋਇਆ, ਉਹ ਸਭ ਨੇ ਦੇਖਿਆ ਹੈ। ਕਿਵੇਂ ਪ੍ਰੋਟੈਸਟ ਦੇ ਨਾਂ ਤੇ ਹਿੰਸਾ ਫੈਲਾਈ ਗਈ, ਉੱਥੇ ਰੇਪ ਹੋ ਰਹੇ ਸੀ, ਮਾਰ ਕੇ ਲਾਸ਼ਾਂ ਨੂੰ ਲਟਕਾਇਆ ਜਾ ਰਿਹਾ ਸੀ। ਜਦ ਉਸ ਬਿੱਲ ਨੂੰ ਵਾਪਸ ਲਿਆ ਗਿਆ ਤਾਂ ਉਹ ਹਿੰਸਕ ਪ੍ਰਦਰਸ਼ਨਕਾਰੀ ਹੈਰਾਨ ਹੋ ਗਏ, ਕਿਉਂਕਿ ਉਹਨਾਂ ਦੀ ਪਲਾਨਿੰਗ ਤਾਂ ਬਹੁਤ ਲੰਬੀ ਸੀ। ਉਹਨਾਂ ਤੇ ਸਮਾਂ ਰਹਿੰਦਿਆਂ ਕੰਟਰੋਲ ਪਾ ਲਿਆ ਗਿਆ, ਨਹੀਂ ਤਾਂ ਉਹ ਕੁਝ ਵੀ ਕਰ ਸਕਦੇ ਸੀ। ਪੰਜਾਬ 'ਚ ਕੀ ਹੋ ਰਿਹਾ ਹੈ, ਪੂਰੀ ਦੁਨੀਆ ਦੇਖ ਰਹੀ ਹੈ। ਉੜਤਾ ਪੰਜਾਬ ਜਿਹੀ ਫਿਲਮ 'ਚ ਉੱਥੇ ਦੀ ਰਿਐਲਿਟੀ ਵੀ ਦਿਖਾਈ ਗਈ ਹੈ। ਉੱਥੇ ਇਸ ਸਮੇਂ ਡਰੱਗਸ ਮਾਫੀਆ, ਧਰਮ ਪਰਿਵਰਤਨ ਕਰਾਉਣ ਵਾਲੇ ਗੈਂਗ ਅਤੇ ਖਾਲਿਸਤਾਨੀ ਸਮਰਥਕ ਖੂਬ ਵੱਧ ਰਹੇ ਨੇ। ਉੱਥੇ ਕੁਝ ਲੋਕ ਹਰ ਵਕਤ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਰਹੇ ਨੇ। ਉਹ ਮੇਰੀ ਫਿਲਮ ਦੇ ਖਿਲਾਫ ਗੱਲ ਕਰ ਰਹੇ ਨੇ, ਜਿਸ ਨੂੰ ਖੁਦ ਸੈਂਸਰ ਬੋਰਡ ਨੇ ਬਿਨਾਂ ਕਿਸੇ ਇਤਰਾਜ਼ ਦੇ ਪਾਸ ਕੀਤਾ ਹੈ। ਉਹ ਮੇਰੇ ਤੇ ਵਾਰ-ਵਾਰ ਹਮਲੇ ਕਰ ਰਹੇ ਨੇ, ਕਿਉਂਕਿ ਮੈਂ ਉੱਥੇ ਦੀਆਂ ਗਲਤ ਚੀਜ਼ਾਂ ਖਿਲਾਫ ਹਮੇਸ਼ਾ ਖੁੱਲ੍ਹ ਕੇ ਆਪਣੀ ਗੱਲ ਰੱਖਦੀ ਹਾਂ।
ਨੂੰ ਗਾਲ ਕੱਢੀ ਉਸਨੇ। ਉਹਨੇ ਕਿਹਾ ਕਿ ਕਿਸਾਨ ਮੂਵਮੈਂਟ ਦੇ ਵਿੱਚ ਰੇਪ ਹੋਏ, ਮਰਡਰ ਹੋਏ, ਔਰ ਮੈਨੂੰ ਲੱਗਦਾ ਹੈ ਕਿ kangana ranaut ਜਿਹੜੀ ਹੈ ਉਹ ਕਿਸੇ ਦੀ ਸ਼ਹਿ ਦੇ ਨਾਲ ਬੋਲ ਰਹੀ ਹੈ। ਇਹਦੇ ਵਾਸਤੇ ਬੀਜੇਪੀ ਸਫਾਈ ਦੇ ਕਿ kangana ranaut ਜਿਹੜੀ ਕਿ ਐਮਪੀ ਹੈ ਤੁਹਾਡੀ ਚੁਣੀ ਹੋਈ, ਉਹ ਕੋਈ ਆਮ ਆਰਟਿਸਟ ਨਹੀਂ ਹੈ, ਤੁਹਾਡੀ ਐਮਪੀ ਹੈ, ਤੁਹਾਨੂੰ ਸਫਾਈ ਦੇਣੀ ਚਾਹੀਦੀ ਹੈ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਭਗਵੰਤ ਮਾਨ ਨੂੰ ਬੇਨਤੀ ਕਰਾਂਗਾ ਕਿ ਇਹਦੇ ਖਿਲਾਫ ਇਨਕੁਆਇਰੀ ਕਰਕੇ FIR ਦਰਜ ਕੀਤੀ ਜਾਏ। ਇਹਦੇ ਖਿਲਾਫ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ FIR ਦਰਜ ਹੋਣੀ ਚਾਹੀਦੀ ਹੈ ਤੇ ਇਸ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਹੈ।
ਤੇ ਆਖਰਕਾਰ ਇਸ ਵੱਡੇ ਬਿਆਨ ਨੂੰ ਲੈ ਕੇ kangana ranaut ਦੇ ਵੱਲੋਂ, ਜੋ ਕਿ ਕਿਸਾਨ ਆਗੂਆਂ ਨੂੰ, ਕਿਸਾਨਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ, ਕਿਸਾਨਾਂ ਦਾ ਕੀ ਪੱਖ ਹੈ? ਸਾਡੇ ਨਾਲ ਕਿਸਾਨ ਆਗੂ ਰਵਨੀਤ ਬਰਾੜ ਜੁੜ ਚੁੱਕੇ ਨੇ। ਬਰਾੜ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਤੁਸੀਂ ਵੀ ਜ਼ਰੂਰ ਇਹ ਬਿਆਨ ਸੁਣ ਲਿਆ ਹੋਵੇਗਾ। ਲਗਾਤਾਰ ਅਸੀਂ ਵੀ ਇਹ ਜਾਣਕਾਰੀ ਜਿਹੜਾ ਕਿ ਇਹ ਬਿਆਨ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। kangana ranaut ਦਾ ਕਹਿਣਾ ਹੈ ਕਿ ਬੰਗਲਾਦੇਸ਼ ਦੀ ਸਥਿਤੀ ਭਾਰਤ ਦੇ ਵਿੱਚ ਵੀ ਹੋ ਸਕਦੀ ਸੀ, ਕਿਸਾਨ ਅੰਦੋਲਨ ਦੇ ਦੌਰਾਨ ਰੇਪ ਹੋਏ, ਮਾਰ ਕੇ ਲਾਸ਼ਾਂ ਨੂੰ ਲਟਕਾਇਆ ਗਿਆ। kangana ranaut ਦਾ ਇਹ ਵੱਡਾ ਬਿਆਨ ਹੈ, ਤੁਹਾਡਾ ਰਿਐਕਸ਼ਨ?
ਦੇਖੋ ਤੇਜਾ ਜੀ, ਪਹਿਲਾਂ ਆਪਾਂ ਅੰਡਰਸਟੈਂਡ ਕਰੀਏ ਵੀ ਵਰਲਡ ਦਾ ਪੀਸਫੁਲ ਅੰਦੋਲਨ ਗਿਣਿਆ ਗਿਆ ਉਹ ਵਰਲਡ ਦੇ ਵਿੱਚ, ਤੇ ਉਹਨੂੰ ਬੇਸ ਬਣਾ ਕੇ ਜਰਮਨੀ ਤੇ ਹੋਰ ਕੰਟਰੀਆਂ ਦੇ ਵਿੱਚ ਵੀ ਅੰਦੋਲਨ ਹੋਏ। ਸੋ ਪਹਿਲੀ ਗੱਲ ਤਾਂ kangana ranaut ਜੀ ਉੱਥੇ ਹੀ ਗਲਤ ਹੈ। ਦੂਸਰੀ ਗੱਲ, ਬੰਗਲਾਦੇਸ਼ ਵਾਲਾ ਨਹੀਂ, ਮੈਂ ਕਹੂੰਗਾ ਸ਼੍ਰੀਲੰਕਾ ਵਾਲਾ ਹਾਲ ਹੋ ਜਾਣਾ ਸੀ ਆਪਣਾ ਜੇ ਕਿਤੇ ਉਹ ਕਾਲੇ ਕਾਨੂੰਨ ਲਾਗੂ ਹੋ ਜਾਂਦੇ ਤੇ ਜੇ ਅਸੀਂ ਸਹੀ ਟਾਈਮ ਤੇ ਰਿਐਕਟ ਨਾ ਕਰਦੇ, ਕਿਉਂਕਿ ਜਿਵੇਂ ਸ਼੍ਰੀਲੰਕਾ ਦੇ ਵਿੱਚ ਭੁੱਖਮਾਰੀ ਹੋਈ ਹੈ, ਉਹ ਭੁੱਖਮਾਰੀ ਇੰਡੀਆ ਦੇ ਵਿੱਚ ਵੀ ਹੋ ਜਾਣੀ ਸੀ। ਤੀਸਰੀ ਗੱਲ, kangana ranaut ਜੀ ਵਾਰ-ਵਾਰ ਵਾਰ-ਵਾਰ ਕਿਸਾਨਾਂ ਨੂੰ ਟਾਰਗੇਟ ਕਰਦੇ ਆ। ਉਹਨਾਂ ਦਾ ਪਹਿਲਾਂ ਵੀ ਇਹ ਮੋਟਿਵ ਰਿਹਾ, ਉਹਨਾਂ ਨੂੰ ਲਾਈਮਲਾਈਟ ਲੈਣ ਦੀ ਇੱਕ ਹੈਬਿਟ ਬਣ ਚੁੱਕੀ ਹੈ। ਉਹਨਾਂ ਦੀ ਨਵੀਂ ਮੂਵੀ ਆਈ ਹੈ, ਉਹਨਾਂ ਨੇ ਆਪਦੀ ਨਵੀਂ ਮੂਵੀ ਨੂੰ ਪ੍ਰਮੋਟ ਕਰਨ ਲਈ ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ, ਕਿਸਾਨ ਅੰਦੋਲਨ ਨੂੰ ਟਾਰਗੇਟ ਕੀਤਾ ਤਾਂ ਕਿ ਉਹ ਦੂਸਰੇ ਜਿਹੜਾ ਕਿਸਾਨ ਅੰਦੋਲਨ ਦੇ ਜਿਹੜੇ ਅਗੇਂਸਟ ਲੋਕ ਉਹ ਕਹਿੰਦੀ ਹੈ, ਉਹਨਾਂ ਨੂੰ ਉਹ ਆਪਦੇ ਵੱਲ ਖਿੱਚਣਾ ਚਾਹ ਰਹੀ ਹੈ, ਜਿਹੜੀ ਬੀਜੇਪੀ ਦੀ ਪਹਿਲਾਂ ਤੋਂ ਇੱਕ ਰਣਨੀਤੀ ਆ। ਸੋ ਇੱਕ ਇਹ ਮੈਂ ਕਹੂੰਗਾ ਇੱਕ ਸਾਜ਼ਿਸ਼ ਦੇ ਅਧੀਨ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਦੀ ਤਰੀਕਾ kangana ranaut ਜੀ ਦਾ। ਜੀ।
ਤੇ ਨਾਲ ਹੀ ਬਰਾੜ ਸਾਹਿਬ, ਇਹ ਵੀ ਕਿਹਾ ਗਿਆ ਹੈ ਜੋ ਕਿ ਫਿਲਮ ਦਾ ਵਿਰੋਧ ਹੋ ਰਿਹਾ ਹੈ, ਫਿਲਮ ਦੇ ਵਿਰੋਧ ਨੂੰ ਲੈ ਕੇ, ਆਪਣੀ ਫਿਲਮ ਐਮਰਜੈਂਸੀ ਨੂੰ ਲੈ ਕੇ ਵੀ ਉਸ ਦੇ ਵੱਲੋਂ ਸਫਾਈ ਦਿੱਤੀ ਗਈ। ਉਸ ਦਾ ਕਹਿਣਾ ਹੈ ਕਿ ਮੈਂ ਪੰਜਾਬ ਤੇ ਸੱਚ ਬੋਲਿਆ, ਇਸ ਲਈ ਵਿਰੋਧ ਹੋ ਰਿਹਾ। ਉੜਤਾ ਪੰਜਾਬ ਫਿਲਮ ਦੇ ਵਿੱਚ ਪੰਜਾਬ ਦੀ ਰਿਐਲਿਟੀ ਹੈ। ਉਹਨਾਂ ਦਾ ਨਾਲ ਇਹ ਵੀ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਗੈਂਗ ਵੱਧ ਫੁੱਲ ਰਹੀ ਹੈ।
ਦੇਖੋ ਤੇਜਾ ਜੀ, ਤੁਸੀਂ ਵੀ ਪੰਜਾਬ ਦੇ ਵਿੱਚ ਆ ਤੇ ਆਪਣਾ ਜਿਹੜਾ ਪੰਜਾਬ ਦਾ ਭਾਈਚਾਰਕ ਸਾਂਝ ਹੈ ਨਾ, ਉਹ ਪੂਰੇ ਦੁਨੀਆ ਦੇ ਵਿੱਚ ਮਸ਼ਹੂਰ ਹੈ। ਦੂਸਰੀ ਗੱਲ, ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਵੀ ਅੱਜ ਜਿਹੜਾ ਵੀ ਕੋਈ ਹਿੰਦੂ ਜੈਂਟਲਮੈਨ ਹੈ ਜਾਂ ਕੋਈ ਮੁਸਲਿਮ ਹੈ ਜਾਂ ਹਰ ਆਪਾਂ ਇੱਕ ਭਾਈਚਾਰਕ ਸਾਂਝ ਕਰਕੇ ਇੰਨੀ ਪ੍ਰਫੁੱਲ ਹੋਇਆ ਆਪਣਾ ਜਿਹੜਾ ਇਹ ਸੂਬਾ ਹੈ। ਤੇ ਤੀਸਰੀ ਗੱਲ, kangana ranaut ਜੀ ਨੇ ਜਿਹੜੇ ਇਹ ਬੇਤੁਕੇ ਬਿਆਨ ਦਿੱਤੇ ਆ, ਇਹਨਾਂ ਤੇ ਅਸੀਂ ਚਾਹਾਂਗੇ ਵੀ ਜਲਦ ਤੋਂ ਜਲਦ ਸੀਐਮ ਸਾਹਿਬ ਇਹਦੇ ਤੇ ਐਕਸ਼ਨ ਲੈਣ ਤੇ ਕੋਈ ਬਣਦੀ ਢੁਕਵੀਂ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਐ ਤਾਂ ਕੋਈ ਵੀ ਆ ਕੇ ਪੰਜਾਬ ਨੂੰ ਬਦਨਾਮ ਕਰ ਦੂਗਾ। ਦੂਸਰੀ ਗੱਲ, ਸਾਡੇ ਜਿਹੜੇ ਖੁਦ ਦੇ ਚੁਣੇ ਹੋਏ ਨੁਮਾਇੰਦੇ ਐ, ਉਹ ਸਾਰੇ ਸਾਨੂੰ ਰਿਪਰੈਜ਼ੈਂਟ ਕਰਦੇ, ਨਾ ਕਿ kangana ranaut ਜੀ। kangana ranaut ਜੀ ਹਿਮਾਚਲ ਤੋਂ MP ਬਣੇ ਐ, ਉੱਥੋਂ ਦੀ ਗੱਲਬਾਤ ਕਰ ਲੈਣ। ਪੰਜਾਬ ਬਾਰੇ ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਸਾਡਾ ਪੰਜਾਬ ਦਾ ਸੂਬਾ ਪਹਿਲਾਂ ਵੀ ਖੁਸ਼ਹਾਲ ਸੀ, ਹੁਣ ਵੀ ਖੁਸ਼ਹਾਲ ਹੈ ਤੇ ਅੱਗੇ ਵੀ ਖੁਸ਼ਹਾਲ ਹੀ ਰਹੂਗਾ।
ਠੀਕ ਹੈ ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਸਾਡੇ ਨਾਲ ਅਦਾਕਾਰਾ ਤੇ ਸਮਾਜ ਸੇਵੀ ਸੋਨੀਆ ਮਾਨ ਵੀ ਜੁੜੇ ਹੋਏ ਨੇ। ਸੋਨੀਆ ਜੀ, ਤੁਹਾਡਾ ਸਵਾਗਤ ਹੈ News18 Punjab ਤੇ। kangana ranaut ਕਿਸਾਨਾਂ ਤੇ ਭੜਕਦੇ ਹੋਏ ਨਜ਼ਰ ਆਏ ਨੇ। ਬਹੁਤ ਵੱਡਾ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਬੰਗਲਾਦੇਸ਼ ਜਿਹੀ ਸਥਿਤੀ ਭਾਰਤ ਦੇ ਵਿੱਚ ਵੀ ਹੋ ਸਕਦੀ ਸੀ। ਕਿਸਾਨ ਅੰਦੋਲਨ ਦਾ ਉਹਨਾਂ ਦੇ ਵੱਲੋਂ ਜ਼ਿਕਰ ਕਰਦੇ ਹੋਏ ਕਿਹਾ ਗਿਆ ਕਿ ਕਿਸਾਨ ਅੰਦੋਲਨ ਦੇ ਦੌਰਾਨ ਰੇਪ ਹੋਏ, ਮਾਰ ਕੇ ਲਾਸ਼ਾਂ ਨੂੰ ਲਟਕਾਇਆ ਗਿਆ।
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ kangana ranaut ਨੂੰ ਨਾ ਸਭ ਤੋਂ ਪਹਿਲਾਂ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਜਿਹੜੀ ਪੰਜਾਬ ਹੈ ਨਾ, ਪੰਜਾਬ ਨੇ ਹਮੇਸ਼ਾ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਸੇਫ ਹੀ ਕੀਤੀ ਹੈ। ਔਰ ਹਮੇਸ਼ਾ ਕਿਸੇ ਵੀ ਬੱਸ ਦੇ ਵਿੱਚ ਨਾ, ਦਿੱਲੀ ਜੇ ਵੇਖਿਆ ਜਾਵੇ ਤੇ ਜਿੱਥੇ ਪੱਗ ਵਾਲਾ ਇਨਸਾਨ ਬੈਠਾ ਹੋਵੇ ਨਾ, ਤੇ ਮਾਵਾਂ ਆਪਣੀਆਂ ਬੱਚਿਆਂ ਨੂੰ ਸੇਫ ਮਹਿਸੂਸ ਕਰਦੀਆਂ ਨੇ ਵੀ ਉਸ ਬੱਸ ਦੇ ਵਿੱਚ ਬਿਠਾ ਦਈਏ। ਔਰ ਹਮੇਸ਼ਾ ਸਰਦਾਰਾਂ ਨੇ, ਪੰਜਾਬ ਨੇ ਅੱਗੇ ਵੱਧ ਕੇ ਸਾਰਿਆਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਹੀ ਕੀਤੀ ਹੈ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਜੇ ਇਸ ਅੰਦੋਲਨ ਦੀ ਗੱਲ ਕਰ ਰਹੀ ਹੈ ਨਾ, ਅੰਦੋਲਨ ਜਿਹੜੇ ਹੁੰਦੇ ਨੇ ਉਹ ਕਿਸੇ ਮੁੱਦੇ ਨੂੰ ਲੈ ਕੇ ਹੁੰਦੇ ਨੇ, ਤਾਈਓ ਹੀ ਉਹਦਾ ਹੱਲ ਨਿਕਲਦਾ ਹੈ। ਤੇ ਜੇ ਕੋਲਕਾਤਾ ਦੇ ਵਿੱਚ ਸਟੂਡੈਂਟਸ ਨੇ ਅੰਦੋਲਨ ਨਾ ਕੀਤਾ ਹੁੰਦਾ ਤੇ ਸੋਸ਼ਲ ਮੀਡੀਆ ਦੇ ਉੱਤੇ ਗੱਲ ਨਾ ਆਉਂਦੀ ਤੇ ਅੱਜ ਪਤਾ ਨਹੀਂ ਲੱਗਣਾ ਸੀਗਾ ਕਿੰਨੇ ਰੇਪ ਕੀਤਾ, ਕੀ ਕੀਤਾ। ਇਹ ਤੇ ਇਹਨਾਂ ਦੀਆਂ ਸਰਕਾਰਾਂ ਨੇ ਮਿਲ ਕੇ ਉਸ ਚੀਜ਼ ਨੂੰ ਦੱਬ ਦੇਣਾ ਸੀਗਾ। ਇਹ ਜਿਹੇ ਬੜੇ ਕੇਸਿਸ ਨੇ ਆਲ ਓਵਰ ਇੰਡੀਆ, ਜਿੰਨੇ ਕਿੰਨੇ ਰੇਪ ਹੁੰਦੇ ਨੇ, ਅੱਜ ਤੱਕ ਕਿੰਨੀਆਂ ਕੁੜੀਆਂ ਦੇ ਮੁੱਦੇ ਬਾਹਰ ਆਏ ਨੇ, ਕਿਉਂਕਿ ਉੱਥੇ ਅੰਦੋਲਨ ਨਹੀਂ ਹੁੰਦੇ। ਜਿਹੜੇ ਅੰਦੋਲਨ ਹੁੰਦੇ ਨੇ ਉਹੀ ਚੀਜ਼ਾਂ ਨੂੰ ਬਾਹਰ ਲੈ ਕੇ ਆਉਂਦੇ ਨੇ। ਇਸੇ ਕਰਕੇ ਅੱਜ ਪ੍ਰੋਟੈਸਟ ਕਰਕੇ ਹੀ ਮੈਂ ਉਹ ਡਾਕਟਰਸ ਨੂੰ ਸਲੂਟ ਕਰਦੀ ਹਾਂ ਜਿਨ੍ਹਾਂ ਨੇ ਸਾਰਿਆਂ ਨੇ ਸਟੈਪ ਲੈ ਕੇ ਇਹ ਅੰਦੋਲਨ ਕੀਤਾ, ਆਪਣੀ ਆਵਾਜ਼ ਚੁੱਕੀ ਤੇ ਅੱਜ ਪੂਰੇ ਵਰਲਡ ਦੇ ਵਿੱਚ ਇਸ ਚੀਜ਼ ਦੇ ਉੱਤੇ ਚਰਚਾ ਹੋ ਰਹੀ ਹੈ।
ਜੀ ਹਾਂ, ਠੀਕ ਹੈ ਸੋਨੀਆ ਜੀ, ਸਾਡੇ ਨਾਲ ਬਣੇ ਰਹਿਣਾ। ਸਾਡੇ ਨਾਲ ਬੀਜੇਪੀ ਆਗੂ ਰਮਨ ਮਲਿਕ ਜੀ ਵੀ ਜੁੜੇ ਹੋਏ ਨੇ। ਰਮਨ ਜੀ, ਤੁਹਾਡਾ ਸਵਾਗਤ ਹੈ News18 Punjab ਤੇ। kangana ranaut ਦੇ ਵੱਲੋਂ ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਸਰਕਾਰ ਕਮਜ਼ੋਰ ਹੁੰਦੀ ਤੇ ਬੰਗਲਾਦੇਸ਼ ਵਰਗੇ ਹਾਲਾਤ ਬਣ ਜਾਣੇ ਸੀ। ਕਿਸਾਨ ਅੰਦੋਲਨ ਦੇ ਦੌਰਾਨ ਰੇਪ ਹੋਏ, ਮਾਰ ਕੇ ਲਾਸ਼ਾਂ ਨੂੰ ਲਟਕਾਇਆ ਗਿਆ। ਤੁਸੀਂ ਇਸ ਸਟੇਟਮੈਂਟ ਦੇ ਨਾਲ, ਇਸ ਬਿਆਨ ਦੇ ਨਾਲ ਇਤਫਾਕ ਰੱਖਦੇ ਹੋ?
देखिए, मेरे ख्याल से सबसे जरूरी यही था, ये जो मोहतरमा अभी बोल रही थी, इनको ये याद रखना चाहिए कि रेप के विषय के लिए kangana ranaut ने नहीं बोला, बल्कि जो बांग्लादेश के अंदर हालात थे उन हालातों के लिए प्रदर्शन के लिए बोला। तो वो जो चीज को या तो स्टेटमेंट को अच्छी तरीके से सुने और या जब बोल रहे हो तो समझें कि क्या बोल रहे हैं।
ਨਹੀਂ ਰਮਨ ਜੀ, ਤੁਸੀਂ ਇਤਫਾਕ ਰੱਖਦੇ ਹੋ ਜੋ ਕੁਝ ਕਿਹਾ ਗਿਆ kangana ranaut ਦੇ ਵੱਲੋਂ?
नहीं, बिल्कुल बिल्कुल, मैं आपको बताता हूँ, मैं सारे पॉइंट्स पे आपको जवाब देता हूँ।
ਠੀਕ ਹੈ।
सबसे पहली बात, प्लीज, ये जो आंदोलन हुआ ये एक राजनीतिक आंदोलन था, ये कोई जनता का आंदोलन नहीं था, ये शुद्ध रूप से राजनीतिक आंदोलन है।
ਹੂੰ
इसमें दो एलिमेंट हैं, एक प्रोग्रेसिव कांग्रेस वाले जो लोग लगे हुए हैं और दूसरे वो जो देश के बाहर बैठी हुई ताकतें खालिस्तानी आइडियोलॉजी को प्रमोट करती हैं, वो पीछे से इसके लगे हुए हैं। इसमें कोई लोकल किसान जो है उसको गुमराह करके अगर ले आए हो तो ले आए हो, बाकी कुछ नहीं है। दूसरी चीज,
ਹੂੰ
जहां तक किसानी का विषय था, उस विषय में हरियाणा ने तो 23 फसलों के ऊपर दे दी एमएसपी, अब पंजाब दे, पंजाब की सरकार नहीं दे रही है, तो ये इन्हें लोकल स्तर पे देखना चाहिए। जहां तक बात कंगना जी ने करी कि जी लाशें लटकाई गई, क्या आपकी चैनल ने नहीं दिखाया था?
ਹੂੰ
दिखाया था। रेप का आपकी चैनल ने नहीं बताया था? बिल्कुल बताया था। आपकी सिस्टर चैनल ने भी बताया था, सबने बताया था। और वहां हुआ रेप जहां पे कंट्रोल रूम था इस कथित बीकेयू और दूसरे जो प्रोग्रेसिव किसान यूनियन वगैरह के जो बड़े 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 नेता बैठते हैं, उनके बिल्कुल नाक के नीचे हुआ।
ਹੂੰ
अब मैं ये पूछना चाहता हूं कि क्या इन लोगों की गलती का खामियाजा पूरे पंजाब को, पूरी सिख बिरादरी को, पंजाबियों को लेना चाहिए? बिल्कुल नहीं। पंजाबियों का मतलब नहीं है इससे कुछ भी, इसका मतलब सिर्फ उन गिने चुने लोगों से है जो इस तरीके की छवि खराब पंजाब की करते हैं, वो सियासतदान जिनको।
ਰਮਨ ਜੀ, ਨਾਲ ਹੀ ਇਸ ਦੇ ਨਾਲ ਜੁੜਿਆ ਮੇਰਾ ਸਵਾਲ ਵੀ ਲੈ ਲਓ। ਹਾਲਾਂਕਿ ਤੁਸੀਂ ਬਿਲਕੁਲ ਇਤਫਾਕ ਰੱਖ ਰਹੇ ਹੋ ਜੋ kangana ranaut ਦੇ ਵੱਲੋਂ ਕਿਹਾ ਗਿਆ, ਪਰ ਜੇਕਰ ਪੰਜਾਬ ਬੀਜੇਪੀ ਦੇ ਆਗੂ ਹਰਜੀਤ ਗਰੇਵਾਲ ਦੀ ਗੱਲ ਕਰੀਏ ਤਾਂ ਉਹ ਤਾਂ ਕਹਿ ਰਹੇ ਨੇ ਕਿ kangana ranaut ਅੱਗ ਦੇ ਨਾਲ ਖੇਡ ਰਹੇ ਨੇ, ਕੰਗਨਾ ਅਜਿਹੀ ਬਿਆਨਬਾਜ਼ੀ ਤੋਂ ਪਰਹੇਜ਼ ਕਰੇ, ਬੀਜੇਪੀ ਕਿਸਾਨਾਂ ਦੇ ਨਾਲ ਖੜੀ ਹੈ।
मैं तो मना ही नहीं कर रहा हूं, हमने तो किसान, देखिए किसानी,
ਨਹੀਂ, ਤੁਸੀਂ ਕਹਿ ਰਹੇ ਹੋ ਕਿ ਜੋ ਕੰਗਨਾ ਨੇ ਕਿਹਾ ਠੀਕ ਹੈ, ਪਰ ਪੰਜਾਬ ਬੀਜੇਪੀ ਦਾ ਆਗੂ ਹਰਜੀਤ ਗਰੇਵਾਲ ਤਾਂ ਕਹਿ ਰਹੇ ਕਿ kangana ranaut ਅੱਗ ਨਾਲ ਖੇਡ ਰਹੇ ਨੇ, ਪਰ ਇਹ ਤਾਂ ਦੋਵੇਂ ਸੂਬਿਆਂ ਦੀ ਬੀਜੇਪੀ ਦੇ ਬਿਆਨਾਂ ਦੇ ਵਿੱਚ ਕਿਤੇ ਨਾ ਕਿਤੇ ਫਰਕ ਨਜ਼ਰ ਆ ਰਿਹਾ।
भाई देखो, एक मिनट, एक मिनट, एक मिनट, एक मिनट, आपको ये समझना पड़ेगा कि हिमाचल, पंजाब और हरियाणा के बीच में क्षत्रियों की एक बहुत बड़ी बिरादरी है।
ਹੂੰ
वो बिरादरी हम पंजाबी खत्री भी बोलते हैं और वो क्षत्रिय भी हैं, राजपूत भी उनको आप बोल लो, कुछ बोल लो, जो हिमाचल में बसते हैं वही पंजाब में भी बसते हैं और वही हरियाणा का एक जो पंजाबी समुदाय बोला जाता है, मूलतः वो वही क्षत्रिय हैं।
ਜੀ।
क्षत्रियों को डर नहीं लगता, कम डर लगता है और वो धर्म की स्थापना के लिए खड़े होते हैं। मैं तो आपसे ये पूछना चाहता हूं कि आज हरियाणा ने 23 फसलों पे कर दिया ना साहब, इस नहीं, एक मिनट, अब आप देखिए, ये बार बार घूमने की जरूरत नहीं है, मेरे को जवाब अपना देने दीजिए।
ਚਲੋ ਰਮਨ ਜੀ, ਸਾਡੇ ਨਾਲ ਬਣੇ ਰਹਿਣਾ, ਸਾਡੇ ਨਾਲ ਸੋਨੀਆ ਮਾਨ ਜੀ ਵੀ ਜੁੜੇ ਹੋਏ ਨੇ। ਉਹਨਾਂ ਨਹੀਂ ਰਮਨ ਜੀ, ਸੋਨੀਆ ਜੀ ਦਾ ਪੱਖ ਲੈ ਲਈਏ ਨਾ, ਤੁਸੀਂ ਆਪਣੀ ਗੱਲ ਰੱਖ ਲਈ, ਫਿਰ ਤੁਹਾਡਾ ਵੱਲ ਕਰਦਾ।
नहीं, मेरे को अपनी बात पूरी करने दीजिए, आप फिर पक्ष लीजिए, मैं बैठा सुन रहा हूं।
ਠੀਕ ਹੈ, ਚਲੋ ਗੱਲ ਪੂਰੀ ਕਰੋ।
मैं सिर्फ ये बोल रहा हूं कि 23 फसलों का हमने दे दिया हरियाणा में, उतनी स्टेटमेंट पंजाब भी दे देता, नहीं दी।
ਹੂੰ
तो किसानों के साथ कौन खड़ा है ये तो सामने से हो गया, बीजेपी किसानों के साथ खड़ी है। हम अधर्म के साथ नहीं खड़े होंगे।
ਠੀਕ ਹੈ
आप अधर्म के साथ खड़ा कराइए, हम नहीं होंगे।
ਜੀ।
मेरे गुरुओं ने ये बोला हुआ है कि जहां पे अधर्म हो वहां पे उसका विरोध करना है। हमारे क्षत्रिय बिरादरी में से, पंजाबी क्षत्रियों में से दसों के 10 गुरु आए हुए हैं। हमारे को उन्होंने यही सिखाया कि धर्म की कीरत करनी है और धर्म के खिलाफ नहीं जाने देना।
ਠੀਕ ਹੈ, ਠੀਕ ਹੈ ਰਮਨ ਜੀ, ਮੈਂ ਤੁਹਾਡੇ ਵੱਲ ਮੁੜ ਤੋਂ ਆ ਜਾਂਦਾ, ਮੁੜ ਤੋਂ ਆਉਣਾ ਤੁਹਾਡਾ। ਮੈਂ ਸੋਨੀਆ ਜੀ ਨੂੰ ਵੀ ਨਾਲ ਜੋੜ ਲਈਏ। ਸੋਨੀਆ ਜੀ, ਰਮਨ ਮਲਿਕ ਜੀ ਤਾਂ ਕਹਿ ਰਹੇ ਨੇ ਕਿ ਜੋ ਵੀ ਕਿਹਾ kangana ranaut ਨੇ ਬਿਲਕੁਲ ਠੀਕ ਕਿਹਾ, ਜੋ ਵੀ ਕਿਸਾਨੀ ਅੰਦੋਲਨ ਸੀਗਾ ਬਿਲਕੁਲ ਪੋਲੀਟੀਕਲ ਸੀ, ਸਿਆਸੀ ਪਾਰਟੀਆਂ ਦੀ ਸਪੋਰਟ ਸੀ।
ਬਿਲਕੁਲ ਇਹੋ ਜਿਹਾ ਨਹੀਂ ਸੀਗਾ। ਉਹ ਹਮੇਸ਼ਾ ਐ ਹੁੰਦਾ ਕਿ ਜਦੋਂ ਨਾਨ ਪੋਲੀਟੀਕਲ ਆਰਗੇਨਾਈਜੇਸ਼ਨ ਕੋਈ ਵੀ ਪ੍ਰੋਟੈਸਟ ਕਰਦੀ ਹੈ ਕਿਸੇ ਗਵਰਨਮੈਂਟ ਦੇ ਖਿਲਾਫ, ਤੇ ਉਸ ਟਾਈਮ ਦੇ ਉੱਤੇ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਹੁੰਦੀਆਂ ਨੇ, ਉਹਨਾਂ ਦੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਉਸ ਚੀਜ਼ ਨੂੰ ਜੁਆਇਨ ਕਰੀਏ। ਬਟ ਇਹੋ ਜਿਹਾ ਕਦੀ ਨਹੀਂ ਹੋਇਆ ਕਿ ਕਿਸਾਨ ਅੰਦੋਲਨ ਦੀ ਸਟੇਜ ਦੇ ਉੱਤੇ ਕਦੀ ਵੀ ਕੋਈ ਪੋਲੀਟੀਕਲ ਲੀਡਰ ਆ ਕੇ ਬੋਲਿਆ ਹੋਵੇ। It's not allowed ਹਿਮ। ਉੱਥੇ ਸਾਰਿਆਂ ਨੂੰ ਇਹ ਕਿਹਾ ਗਿਆ ਸੀਗਾ ਕਿ ਇਹ ਪੋਲੀਟੀਕਲ ਸਟੇਜ ਨਹੀਂ ਹੈਗੀ, ਇੱਥੇ ਨਾ ਕੋਈ ਕਾਂਗਰਸੀ ਬੋਲ ਸਕਦਾ, ਨਾ ਕੋਈ ਅਕਾਲੀ ਦਲ ਬੋਲ ਸਕਦਾ, ਨਾ ਹੀ ਕੋਈ ਬੀਜੇਪੀ ਵਾਲਾ ਬੋਲ ਸਕਦਾ। ਉੱਥੇ ਸਿਰਫ ਕਿਸਾਨ ਲੀਡਰ ਹੀ ਬੋਲਦੇ ਸੀਗੇ ਔਰ ਇੱਕ ਜਾਇਜ਼ ਮੰਗਾਂ ਨੂੰ ਲੈ ਕੇ ਬੋਲਦੇ ਸੀਗੇ, ਜਿਹੜੀ ਕਿ ਐਮਐਸਪੀ ਦੀ ਗੱਲ ਹੋਈ ਸੀਗੀ, ਐਸੈਂਸ਼ੀਅਲ ਕਮੋਡਿਟੀ ਐਕਟ ਦੀ ਗੱਲ ਹੋਈ ਸੀਗੀ, ਜਿਹੜੇ ਤਿੰਨ ਬਿੱਲਾਂ ਦੀ ਗੱਲ ਹੈ।
ਹੂੰ
ਔਰ ਆਖਰ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਨੇ ਉਹ ਤਿੰਨ ਬਿੱਲ ਮਾਫ ਕਰਕੇ, ਹੱਥ ਜੋੜ ਕੇ ਕਿਸਾਨਾਂ ਕੋਲੋਂ ਮਾਫੀ ਵੀ ਮੰਗੀ ਸੀਗੀ।
ਹੂੰ ਜੀ,
ਇਸ ਗੱਲ ਨੂੰ ਅਸੀਂ ਭੁਲਾ ਨਹੀਂ ਸਕਦੇ।
ਠੀਕ ਹੈ, ਠੀਕ ਹੈ ਸੋਨੀਆ, ਸਾਡੇ ਨਾਲ ਬਣੇ ਰਹਿਣਾ। ਸਾਡੇ ਨਾਲ ਕਿਸਾਨ ਆਗੂ ਰਜਿੰਦਰ ਸਿੰਘ ਦੀਪਵਾਲਾ ਵੀ ਜੁੜੇ ਹੋਏ ਨੇ। ਰਜਿੰਦਰ ਜੀ, ਤੁਹਾਡਾ ਸਵਾਗਤ ਹੈ News18 Punjab ਤੇ। ਤੁਸੀਂ ਵੀ ਜ਼ਰੂਰ ਇਹ ਬਿਆਨ ਸੁਣਿਆ ਹੋਵੇਗਾ। kangana ranaut ਕਹਿ ਰਹੇ ਨੇ ਕਿ ਬੰਗਲਾਦੇਸ਼ ਦੀ ਸਥਿਤੀ ਭਾਰਤ ਦੇ ਵਿੱਚ ਵੀ ਹੋ ਸਕਦੀ ਸੀ, ਕਿਸਾਨ ਅੰਦੋਲਨ ਦੇ ਦੌਰਾਨ ਰੇਪ ਹੋਏ, ਮਾਰ ਕੇ ਲਾਸ਼ਾਂ ਨੂੰ ਲਟਕਾਇਆ ਗਿਆ। ਸਾਡੇ ਨਾਲ ਬੀਜੇਪੀ ਆਗੂ ਰਮਨ ਮਲਿਕ ਵੀ ਜੁੜੇ ਹੋਏ ਨੇ, ਉਹ ਵੀ ਇਹ ਕਹਿ ਰਹੇ ਨੇ ਕਿ ਜਿਹੜਾ ਕਿਸਾਨੀ ਅੰਦੋਲਨ ਹੈ ਪੂਰਾ ਸਿਆਸੀ ਸੀ, ਪੋਲੀਟੀਕਲ ਸੀ। ਰਜਿੰਦਰ ਜੀ।
ਪਹਿਲੀ ਤਾਂ ਗੱਲ ਇਹ ਕਿ ਕਿਸਾਨਾਂ ਦਾ ਅੰਦੋਲਨ ਆਪਣੀ ਰੋਜੀ ਰੋਟੀ ਨੂੰ, ਆਪਣੀ ਜ਼ਮੀਨ ਖੋਹਣ ਨੂੰ ਸੀ।
ਹੂੰ
ਜਿਸ ਤਰ੍ਹਾਂ ਕਾਰਪੋਰੇਟ ਘਰਾਣਿਆਂ ਦੀ ਚਾਕਰੀ ਨਰਿੰਦਰ ਮੋਦੀ ਹੋਰੀ ਕਰ ਰਹੇ ਨੇ, ਉਹਨਾਂ ਦੇ ਜਹਾਜ਼ਾਂ 'ਚ ਘੁੰਮਦੇ ਆ ਔਰ ਲਗਾਤਾਰ ਮੁਲਕ ਉਹਨਾਂ ਨੂੰ ਵੇਚ ਰਹੇ ਹੈਗੇ ਆ। ਤਾਂ ਨਰਿੰਦਰ ਮੋਦੀ ਦੀ ਜਿਹੜੀ ਮੁਲਕ ਵੇਚਣ ਦੀ ਨੀਤੀ ਸੀ, ਉਹਦੇ ਤੇ ਅਸੀਂ ਉਹ ਮੁਲਕ ਦੇ ਪਹਿਲੇ ਪ੍ਰਧਾਨ ਮੰਤਰੀ ਬਣਾਏ ਜਿਨ੍ਹਾਂ ਨੇ ਹੱਥ ਜੋੜ ਕੇ ਮਾਫੀ ਵੀ ਮੰਗੀ ਤੇ ਆਪਦੇ ਬਣਾਏ ਕਾਨੂੰਨ ਜਿਹੜੇ ਸੀਗੇ ਉਹਨਾਂ ਨੂੰ ਰੱਦ ਕਰਨੇ ਪਏ। ਪਹਿਲੀ ਗੱਲ ਇਹ ਕਿ ਲੋਕਾਂ ਦਾ ਸੰਘਰਸ਼ ਸੀ।
ਜੀ
ਦੂਸਰੀ ਗੱਲ ਕਿ ਜਿਹੜੀ ਇਹ ਕਹਿੰਦੇ ਬੰਗਲਾਦੇਸ਼ ਵਾਲੀ ਸਥਿਤੀ, ਜੇ ਨਰਿੰਦਰ ਮੋਦੀ, ਭਾਜਪਾ ਤੇ ਆਰਐਸਐਸ ਜਿਹੜੀ ਕਿ ਦੁਸ਼ਮਣ ਹੈ ਇਸ ਮੁਲਕ ਦੀ, ਜੇ ਇਸੇ ਤਰ੍ਹਾਂ ਲੋਕ ਵਿਰੋਧੀ ਤੇ ਕਾਰਪੋਰੇਟ ਘਰਾਣਿਆਂ ਦੀ ਨੌਕਰ ਬਣ ਕੇ ਕੰਮ ਕਰਦੀ ਰਹੀ ਤਾਂ ਬਿਲਕੁਲ ਇਹਨਾਂ ਦੇ ਹਾਲਾਤ ਉਸ ਤਰ੍ਹਾਂ ਦੇ ਬਣ ਸਕਦੇ ਨੇ।
ਹੂੰ
ਸ਼ੇਖ ਹਸੀਨਾ ਦੀ ਤਰ੍ਹਾਂ ਨਰਿੰਦਰ ਮੋਦੀ ਜੀ ਨੂੰ ਇੱਥੋਂ ਤੁਰਨਾ ਪੈ ਸਕਦਾ, ਜਿਸ ਤਰ੍ਹਾਂ ਇਸ ਮੁਲਕ ਦੇ ਕਿਸਾਨਾਂ, ਮਜ਼ਦੂਰਾਂ, ਵਿਦਿਆਰਥੀਆਂ, ਬੇਰੁਜ਼ਗਾਰਾਂ ਤੇ ਜਿਸ ਤਰ੍ਹਾਂ ਦਾ ਕਹਿਰ ਢਾਹ ਰਹੇ ਆ। ਤੀਸਰੀ ਗੱਲ, ਜਿਹੜਾ ਇਹ ਕਹਿੰਦਾ ਕਿ ਕਿਸਾਨ ਅੰਦੋਲਨ ਸਿਆਸੀ ਸੀ, ਮੈਂ ਇਹਨਾਂ ਨੂੰ ਸਾਰਿਆਂ ਨੂੰ ਸਵਾਲ ਕਰਨਾ ਚਾਹੁੰਦਾ, ਜੇ ਸਿਆਸਤ ਏਡੀ ਮਾੜੀ ਸੀ, ਸਿਆਸਤ ਕਰਨੀ ਮਾੜੀ ਆ, ਤੇ ਫਿਰ ਇਸ ਮੁਲਕ 'ਚ ਸਭ ਤੋਂ ਮਾੜਾ ਮਨੁੱਖ ਜਿਹੜੇ ਵੱਡੇ ਸਿਆਸੀ ਅਹੁਦੇ ਤੇ ਉਹੀ ਆ।
ਹੂੰ
ਫਿਰ ਉਹ ਮਾੜਾ ਕੰਮ ਨਰਿੰਦਰ ਮੋਦੀ ਕਿਉਂ ਕਰ ਰਹੇ ਆ, ਉਹ ਮਾੜਾ ਕੰਮ kangana ranaut ਕਿਉਂ ਕਰ ਰਹੀ ਆ, ਉਹ ਮਾੜਾ ਕੰਮ ਭਾਜਪਾ ਕਿਉਂ ਕਰ ਰਹੀ ਹੈ? ਜੇ ਸਿਆਸਤ ਕਰਨੀ ਜਿਹੜੀ ਹੈਗੀ ਆ ਉਹ ਮਾੜੀ ਗੱਲ ਆ।
ਠੀਕ ਹੈ, ਠੀਕ ਹੈ ਰਜਿੰਦਰ ਜੀ, ਸਾਡੇ ਨਾਲ ਜੁੜੇ ਰਹਿਣਾ। ਸਾਡੇ ਨਾਲ ਬੀਜੇਪੀ ਆਗੂ ਰਮਨ ਮਲਕ ਜੀ ਵੀ ਜੁੜੇ ਹੋਏ ਨੇ। ਜੀ ਰਮਨ ਜੀ, ਤੁਸੀਂ ਬਿਆਨ ਸੁਣ ਲਿਆ ਹੋਵੇਗਾ, ਪੱਖ ਸੁਣ ਲਿਆ ਹੋਵੇਗਾ ਰਜਿੰਦਰਦੀਪ ਸਿੰਘ ਵਾਲਾ ਦਾ। ਉਹ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਅੰਦੋਲਨ ਸੀਗਾ, ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਸੀਗਾ, ਉਹ ਖੇਤੀ ਕਾਨੂੰਨ ਬਾਅਦ ਚ ਵਾਪਸ ਵੀ ਲੈ ਲਏ ਗਏ।
देखो, वो तो हमने रिहाना की, मिया खलीफा की और ग्रेटा थनबर्ग की जो टूल किट थी वो भी देखी हमने। हमने ये भी देखा कि कितना ए पॉलिटिकल था। तो इसको ये जो बोलना कि जी हम सियासी नहीं थे, हम सिर्फ मांग कर रहे थे, ये झूठ जो है ये बेनकाब करने के लिए ही ये बात सामने है कि ये सियासी आंदोलन था। दूसरी चीज, आप बात कर रहे हैं बिल वापस लेने की, तो मैं आपके माध्यम से ये बता दूं कि यहाँ तो लोगों के सामने नतमस्तक हुए नरेंद्र मोदी, चाहे वो उनको गाली देने और उनको मरने की दुआएं दे रहे थे, ऐसे करने पे भी वो व्यक्ति का नम्रता देखो कि वो हाथ जोड़ के आगे सर झुका रहा है। लेकिन दूसरी तरफ मनमोहन सिंह, सरदार मनमोहन सिंह के बनाए हुए कानून को नॉनसेंस बोलने वाले राहुल गांधी के पांव में पड़ते हैं दस्तार पहने लोग, और उनको अब मैं आपको बहुत बड़ी मजेदार बात बता, जब नॉनसेंस कह रहे थे कानून को, अध्यादेश को, जो सरदार मनमोहन सिंह की सरकार ने पास करे, और एक व्यक्ति के कहने पे सरदार मनमोहन सिंह ने वो कानून रद्द कर दिया, वापस ले लिया। अब मैं आगे जवाब दे देता हूं, अगर आप पॉलिटिकल हैं तो आप पॉलिटिकल बोलते हुए शर्म क्यों आती है आपको? आप क्यों नहीं करते? और तीसरी चीज मैं आपके सामने रखना चाहता हूं वो ये है कि राकेश टिकैत का 3 दिन पहले बयान है कि हम वो काम करेंगे बांग्लादेश वाला, और बांग्लादेश का जो काम है वो ये नहीं है कि लोगों को वहां है, वहां पे प्रॉब्लम ये हुई है कि इस्लामिस्ट और जो डीप स्टेट है उसने इकट्ठा होके एक कू करा है जो सामने भी आएगा। उसी तरीके से भारत के टुकड़े करवाने के लिए जो बाहरी शक्तियां लगी हुई हैं, जो पन्नू जैसे कुत्तों को पालती हैं, उन लोगों ने यहाँ पे एक अटैक करा है। ये अटैक है, ये अब नैरेटिव का अटैक है। इस नैरेटिव के अटैक को लड़ने के लिए भारत इकट्ठा है। हाँ, बीच में कुछ लोग, इतना बड़ा भारत है, 140 करोड़ से ऊपर लोगों का भारत है, बीच में कुछ ऐसे लोग होते हैं जिनका अपनी सियासत चलाने के लिए या वैसे करने के लिए वो गलत करना चाहते हैं तो करें, उसका भी लड़ाई करेंगे।
ਠੀਕ ਹੈ ਜੀ। ਰਮਨ ਜੀ, ਮੈਂ ਮੁੜ ਤੋਂ ਹਰਜੀਤ ਗਰੇਵਾਲ ਦੇ ਉਸ ਬਿਆਨ ਦਾ ਹਵਾਲਾ ਦੇਵਾਂਗਾ। ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਬਿਆਨਾਂ ਤੋਂ ਜਿਹੜਾ ਕਿ ਪਰਹੇਜ਼ ਕਰਨਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ। ਤੁਹਾਨੂੰ ਨਹੀਂ ਲੱਗਦਾ ਕਿ ਅਜਿਹੀ ਬਿਆਨਬਾਜ਼ੀ ਦੇ ਨਾਲ ਤਲਖੀ ਵੱਧਦੀ ਹੈ? ਕੰਗਨਾ ਬੋਲਦੇ ਨੇ, ਉਸ ਤੋਂ ਬਾਅਦ ਚ ਫਿਰ ਕਿਸਾਨ ਆਗੂਆਂ ਦਾ ਰਿਐਕਸ਼ਨ ਆਵੇਗਾ ਤੇ ਉਸ ਦੇ ਨਾਲ ਹੋਰ ਜ਼ਿਆਦਾ ਤਲਖੀ ਵਧੇਗੀ। ਤੁਹਾਨੂੰ ਨਹੀਂ ਲੱਗਦਾ ਕਿ ਅਜਿਹੇ ਬਿਆਨਾਂ ਤੋਂ ਬਚਣਾ ਚਾਹੀਦਾ ਹੈ? ਕਿਸਾਨੀ ਅੰਦੋਲਨ ਹੋ ਗਿਆ, ਖੇਤੀ ਕਾਨੂੰਨ ਵਾਪਸ ਹੋ ਗਏ, ਮੁੜ ਤੋਂ ਉਹਨਾਂ ਦਿਨਾਂ ਦਾ ਉਸੇ ਗੱਲ ਦਾ ਜ਼ਿਕਰ ਕਰਨਾ?
देखिए, सच्चाई तो सामने आती है, आप सच्चाई को कितना दबा लेंगे। मैं तो सिर्फ इतना बोलूंगा कि तथ्यों के साथ, मैं तथ्यों के साथ बात करता हूं और तथ्यों के साथ आप बात करें, उसमें आप कोई भी बयान दें जिसको आप तथ्यों के साथ साबित कर सकें, बिल्कुल बयान दीजिए। लेकिन अगर हवा हवाई छोड़नी है तो फिर उसका कोई फायदा नहीं है। मैं आज आपसे सिर्फ ये बात पूछता हूं कि क्या लाशें दिखी थी या नहीं दिखी, एक चीज। क्या बलात्कार की खबरें आई या नहीं आई, दूसरी चीज। ये तो फैक्ट है ना। लेकिन क्या ये करने वाला पूरा पंजाब था? नहीं, ये करने वाले उसमें चुनिंदा लोग थे।
ਜੀ
वो लोग बुरे हैं, वो विचारधारा बुरी है, पूरा पंजाब बुरा नहीं है, पूरी सिख बिरादरी बुरी नहीं। और सिखों की तो ये बात ही नहीं है, धर्म की तो बात ही नहीं थी, ये तो बात पॉलिटिकल आउटफिट की है जो जिन्होंने छुप के किसानों के पीछे छुप के वार करा था, उनका जवाब देना बनता है। और मैं तो पूछना चाहता हूं आपसे कि आप इनसे ये पूछिए कि जो भारत के अंदर टुकड़े कराने की क्षमता कर कहने की बात करें।
ਠੀਕ ਹੈ। ਨਹੀਂ ਰਮਨ ਜੀ, ਸਾਡੇ ਨਾਲ ਹੁਣ ਕਿਸਾਨ ਆਗੂ ਨਹੀਂ, ਫੋਨ ਲਾਈਨ ਤੇ ਨਹੀਂ ਹੈਗੇ ਉਹ।
चलो अच्छा है, चलेगा।
ਠੀਕ ਹੈ ਰਮਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਰਜਿੰਦਰ ਸਿੰਘ ਦੇਵਾਲਾ ਸਾਡੇ ਨਾਲ ਜੁੜੇ, ਸੋਨੀਆ ਮਾਨ ਸਾਡੇ ਨਾਲ ਜੁੜੇ, ਰਵਨੀਤ ਬਰਾੜ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਸੋ kangana ranaut ਦੇ ਵੱਲੋਂ ਕਿਸਾਨਾਂ ਨੂੰ ਲੈ ਕੇ ਜੋ ਕਿ ਵੱਡਾ ਬਿਆਨ ਦਿੱਤਾ ਗਿਆ ਤੇ ਇਸ ਤੇ ਫਿਰ ਇੱਕ ਵਾਰ ਹੁਣ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਕਿਸਾਨ ਆਗੂਆਂ ਦੇ ਵੱਲੋਂ ਪਲਟਵਾਰ ਕੀਤਾ ਗਿਆ ਹੈ। kangana ranaut ਦਾ ਕਹਿਣਾ ਹੈ ਕਿ ਬੰਗਲਾਦੇਸ਼ ਜਿਹੀ ਸਥਿਤੀ ਭਾਰਤ ਦੇ ਵਿੱਚ ਵੀ ਹੋ ਸਕਦੀ ਸੀ। ਕਿਸਾਨ ਅੰਦੋਲਨ ਦੇ ਦੌਰਾਨ ਰੇਪ ਹੋਏ, ਮਾਰ ਕੇ ਲਾਸ਼ਾਂ ਨੂੰ ਲਟਕਾਇਆ ਗਿਆ, ਪ੍ਰਦਰਸ਼ਨ ਦੇ ਨਾਂ ਤੇ ਹਿੰਸਾ ਫੈਲਾਈ ਗਈ। kangana ranaut ਦੇ ਵੱਲੋਂ ਸਿੱਧੇ ਤੌਰ ਤੇ ਵੱਡਾ ਬਿਆਨ ਦਿੱਤਾ ਗਿਆ ਤੇ ਇਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਬੀਜੇਪੀ ਤੇ ਵੀ ਪਲਟਵਾਰ ਕੀਤਾ ਗਿਆ। ਹਾਲਾਂਕਿ ਇਸ ਬਿਆਨ ਨੂੰ ਲੈ ਕੇ ਪੰਜਾਬ ਬੀਜੇਪੀ ਦੇ ਆਗੂ ਹਰਜੀਤ ਗਰੇਵਾਲ ਦੀ ਵੱਖਰੀ ਰਾਏ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਬਿਆਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, kangana ranaut ਅੱਗ ਦੇ ਨਾਲ ਖੇਡ ਰਹੇ ਨੇ।
ਸਾਡੀ ਸਰਕਾਰ ਕਮਜ਼ੋਰ ਹੁੰਦੀ ਤਾਂ ਬੰਗਲਾਦੇਸ਼ ਜਿਹੀ ਸਥਿਤੀ ਭਾਰਤ 'ਚ ਵੀ ਹੋ ਸਕਦੀ ਸੀ। ਇੱਥੇ ਕਿਸਾਨ ਅੰਦੋਲਨ ਦੌਰਾਨ ਕੀ ਕੀ ਹੋਇਆ, ਉਹ ਸਭ ਨੇ ਦੇਖਿਆ ਹੈ। ਕਿਵੇਂ ਪ੍ਰੋਟੈਸਟ ਦੇ ਨਾਂ ਤੇ ਹਿੰਸਾ ਫੈਲਾਈ ਗਈ, ਉੱਥੇ ਰੇਪ ਹੋ ਰਹੇ ਸੀ, ਮਾਰ ਕੇ ਲਾਸ਼ਾਂ ਨੂੰ ਲਟਕਾਇਆ ਜਾ ਰਿਹਾ ਸੀ। ਜਦ ਉਸ ਬਿੱਲ ਨੂੰ ਵਾਪਸ ਲਿਆ ਗਿਆ ਤਾਂ ਉਹ ਹਿੰਸਕ ਪ੍ਰਦਰਸ਼ਨਕਾਰੀ ਹੈਰਾਨ ਹੋ ਗਏ, ਕਿਉਂਕਿ ਉਹਨਾਂ ਦੀ ਪਲਾਨਿੰਗ ਤਾਂ ਬਹੁਤ ਲੰਬੀ ਸੀ। ਉਹਨਾਂ ਤੇ ਸਮਾਂ ਰਹਿੰਦਿਆਂ ਕੰਟਰੋਲ ਪਾ ਲਿਆ ਗਿਆ, ਨਹੀਂ ਤਾਂ ਉਹ ਕੁਝ ਵੀ ਕਰ ਸਕਦੇ ਸੀ। ਪੰਜਾਬ 'ਚ ਕੀ ਹੋ ਰਿਹਾ ਹੈ, ਪੂਰੀ ਦੁਨੀਆ ਦੇਖ ਰਹੀ ਹੈ। ਉੜਤਾ ਪੰਜਾਬ ਜਿਹੀ ਫਿਲਮ 'ਚ ਉੱਥੇ ਦੀ ਰਿਐਲਿਟੀ ਵੀ ਦਿਖਾਈ ਗਈ ਹੈ। ਉੱਥੇ ਇਸ ਸਮੇਂ ਡਰੱਗਸ ਮਾਫੀਆ, ਧਰਮ ਪਰਿਵਰਤਨ ਕਰਾਉਣ ਵਾਲੇ ਗੈਂਗ ਅਤੇ ਖਾਲਿਸਤਾਨੀ ਸਮਰਥਕ ਖੂਬ ਵੱਧ ਰਹੇ ਨੇ। ਉੱਥੇ ਕੁਝ ਲੋਕ ਹਰ ਵਕਤ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਰਹੇ ਨੇ। ਉਹ ਮੇਰੀ ਫਿਲਮ ਦੇ ਖਿਲਾਫ ਗੱਲ ਕਰ ਰਹੇ ਨੇ, ਜਿਸ ਨੂੰ ਖੁਦ ਸੈਂਸਰ ਬੋਰਡ ਨੇ ਬਿਨਾਂ ਕਿਸੇ ਇਤਰਾਜ਼ ਦੇ ਪਾਸ ਕੀਤਾ ਹੈ। ਉਹ ਮੇਰੇ ਤੇ ਵਾਰ-ਵਾਰ ਹਮਲੇ ਕਰ ਰਹੇ ਨੇ, ਕਿਉਂਕਿ ਮੈਂ ਉੱਥੇ ਦੀਆਂ ਗਲਤ ਚੀਜ਼ਾਂ ਖਿਲਾਫ ਹਮੇਸ਼ਾ ਖੁੱਲ੍ਹ ਕੇ ਆਪਣੀ ਗੱਲ ਰੱਖਦੀ ਹਾਂ।
प्रायोजक
Aerotro Homes near Mohali Airport. Call 92074 92074.
इस न्यूज हेडलाइंस के प्रायोजक
Aerotro Homes near Mohali Airport. Call 92074 92074.